ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਹਾਂਜੀ, ਕੀ ਹਾਲ ਆ ਦੋਸਤੋ? ਤੇਰਾ ਇਸ਼ਕ ਨਚਾਉਂਦਾ, ਤੇਰੇ ਕਰਕੇ ਵੀ ਤਾਂ ਫਿਰ ਹੁਣ ਮੈਨੂੰ ਵੀਡੀਓ ਜੀ ਤਾਂ ਪਾਉਣੀ ਤਾਂ ਪੈਂਦੀ ਸੀਗੀ, ਤੂੰ ਵੀ ਤਾਂ ਫਿਰ। ਲਓ ਵੀ ਮਿੱਤਰੋ, ਆ ਗਿਆ ਤੁਹਾਡਾ ਆਪਣਾ ਜੱਸ ਜਵੰਦਾ ਨਵੀਂ ਵੀਡੀਓ ਲੈ ਕੇ, ਤੇ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਆਪਣਾ YouTube ਵਧੀਆ ਚੱਲ ਰਿਹਾ। ਬਸ ਇਦਾਂ ਹੀ ਪਿਆਰ ਬਣਾ ਕੇ ਰੱਖਿਓ, ਇਦਾਂ ਹੀ ਨਵੀਆਂ ਵੀਡੀਓ ਲੈ ਕੇ ਆਵਾਂਗੇ। ਆਪਣੇ 26,000 ਸਬਸਕ੍ਰਾਈਬਰ ਹੋ ਗਏ, ਪਤਾ ਨਹੀਂ 25 ਹੋ ਗਏ। ਆਪਾਂ ਨਵੇਂ ਤੋਂ ਨਵਾਂ ਸੱਪ ਲੈ ਕੇ ਆਉਂਦੇ ਰਹਾਂਗੇ ਤੇ ਹੋ ਜੋ ਰੈਡੀ। ਆ ਗਿਆ ਸਾਰਿਆਂ ਦਾ ਫਿਰ ਤੋਂ ਇੱਕ ਵਾਰੀ ਡੈਡੀ।
ਪਾਟੇ ਮੁੰਡੇ ਫਿਰਨ ਸਮਾਨ ਨਾ ਆਵੇ ਵਾਸੀ ਨਾ ਛਿੱਕ ਕੁੜੇ, ਤੜਕੇ ਉੱਠ ਛਾਤੀਆਂ ਨੀ।
ਐ ਤਾਂ ਬੰਦਾ ਬਾਈ ਉਦੋਂ ਕਰਦਾ ਜਦੋਂ ਬੰਦੇ ਦਾ ਜ਼ੋਰ ਪਿਆ ਹੋਵੇ ਵੀ ਦਮਾ ਦਮ ਕਰ ਲਾਂ, ਕਿਤੇ ਵਿੱਚ ਨਾ ਨਿਕਲ ਜੇ। ਬਾਈ ਜੀ, ਇੱਧਰ ਕਿੱਥੇ ਦੇਖੀ ਜਾਂਦਾ ਤੂੰ? ਬੱਸ ਕਰ ਬਾਈ, ਬੱਸ ਕਰ, ਤੇਰਾ ਜਲੂਸ ਨਿਕਲ ਰਿਹਾ, ਤੇਰਾ ਜਲੂਸ। ਪਾਟੇ ਮੁੰਡੇ ਫਿਰਨ ਸਮਾਨ ਨਾਲ, ਜ਼ੋਰ ਪੈ ਗਿਆ ਤੇਰਾ। ਬੱਸ ਕਰ ਵੀਰੇ, ਕੋਈ ਵਧੀਆ ਗੱਲ ਨਹੀਂ ਹੈਗੀ ਤੂੰ ਜਿਹਦੀ ਗੱਲ ਕਰਦਾ। ਰੱਬ ਦਾ ਵਾਸਤਾ, ਨਾ ਜਲੂਸ ਕਢਾਓ ਆਪਦਾ, ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ ਸਮਾਨ ਨਾ ਪਾਟਿਆ ਹੋਇਆ ਲੈ। ਮੈਨੂੰ ਤਾਂ ਲੱਗਦਾ ਜ਼ੋਰ ਜ਼ੋਰ ਪਿਆ ਹੋਇਆ ਤੇਰਾ, ਸਮਾਨ ਸਮੂਨ ਨਹੀਂ।
बड़ा हरामी हो बेटा।
ਸਾਹਮਣੇ ਕਿਸੇ ਦੇ ਉਹ ਬੁਲਾਉਣੋਂ ਸੰਗਦੀ, ਦੁਨੀਆ ਤੋਂ ਚੋਰੀ ਚੋਰੀ ਦਿਲ ਮੰਗਦੀ। ਸਾਹਮਣੇ ਕਿਸੇ ਦੇ ਉਹ ਬੁਲਾਉਣੋਂ ਸੰਗਦੀ, ਦੁਨੀਆ ਤੋਂ ਚੋਰੀ ਚੋਰੀ ਦਿਲ ਮੰਗਦੀ।
ਹਾਂ ਹਾਂ ਹਾਂ, ਵਧੀਆ ਤਰੀਕਾ। ਇੱਥੋਂ ਸ਼ੁਰੂ ਕਰੋ ਵੀਡੀਓ, ਲਾਇਕ ਫੋਲੋ ਬਹੁਤ ਆਉਂਦੇ ਨੇ, ਸਾਡੇ ਵਰਗੇ ਜ਼ੋਰ ਲਾਉਂਦੇ ਰਹਿੰਦੇ ਨੇ। ਇਹਨਾਂ ਨੇ ਬਸ ਐਂ ਜੇ ਪਾਸਾ ਚੱਕਤਾ, ਇਧਰੋਂ ਐਂ ਮਾਰਤਾ ਪਾਸਾ, ਚਲੋ ਜੀ ਲਾਇਕ ਅੱਗੇ, ਲਾਇਕ ਅੱਗੇ, ਫੋਲੋ ਆ ਗਏ ਮੁੰਡੇ ਥੱਲੇ। ਨਾਈਸ ਜੀ, ਨਾਈਸ ਨਾਈਸ, ਸਿਰਾ ਜੀ ਸਿਰਾ ਸਿਰਾ। ਚੰਗਾ ਟ੍ਰੈਂਡ ਬਣਾਇਆ ਹੋਇਆ। ਇੱਜ਼ਤ ਉੱਜ਼ਤ ਦਾ ਕੀ ਹੈ, ਤਾਂ ਫੇਰ ਮਿਲ ਜੂਗੀ, ਪਹਿਲਾਂ ਆਹ ਦਿਖਾ ਲਓ। ਵਧੀਆ ਚੀਜ਼ ਹੈ ਦਿਖਾਉਣ ਵਾਲੀ, ਵਧੀਆ ਨਾਲੇ ਲਾਇਕ ਵੀ ਹੋਇਆ, ਇਹਨਾਂ ਨੂੰ ਕੋਈ ਕਰਨ ਦੀ ਲੋੜ ਨਹੀਂ ਹੈਗੀ। ਐਂ ਹੀ ਕਰਨਾ ਹੈ, ਹੋਰ ਕੀ ਕਰਨਾ ਹੈ? ਨਾ ਬੋਲ ਇਹੋ ਜਿਹਾ ਕੁਛ ਨਾ ਬੋਲ। ਫਿਰ ਕਹਿੰਦੇ ਤੁਸੀਂ ਇਹਨਾਂ ਦੇ ਵੀਡੀਓ ਕਿਉਂ ਬਣਾਉਣੇ ਹੋ? ਕਿਉਂ ਜੀ? ਜਦੋਂ ਕੁਛ ਗਲਤ ਹੋ ਜਾਂਦਾ ਫਿਰ ਕਹਿਣਗੇ ਤੁਸੀਂ ਸਟੋਰੀ ਪਾਓ, ਇਹਨਾਂ ਦੀ ਹੈਲਪ ਕਰੋ। ਅਸੀਂ ਕਿਉਂ ਕਰੀਏ? ਪਹਿਲਾਂ ਇਹ ਗੰਦ ਪਾਉਂਦੇ ਨੇ, ਉਦੋਂ ਬਾਅਦ ਅਸੀਂ ਇਹਨਾਂ ਦੀ ਹੈਲਪ ਕਰੀਏ ਹੈ। ਫਿਰ ਤੁਸੀਂ ਕਹਿੰਦੇ ਇਹਨਾਂ ਦੇ ਵੀਡੀਓ ਕਿਉਂ ਬਣਾਉਣੇ ਹੋ? ਅਸੀਂ ਕਿਉਂ ਪਾਈ? ਵਧੀਆ ਵਧੀਆ ਲੋਕ ਇੰਨੇ ਵੀਡੀਓ ਬਣਾਉਂਦੇ, ਉਹਨਾਂ ਨੂੰ ਨਹੀਂ ਸਪੋਰਟ ਕਰਦੇ। ਜਿੱਥੇ ਤੁਹਾਨੂੰ ਐ ਹਿਲਦਾ ਕੁਛ ਦੇਖਦੇ ਨਾ, ਮਾੜੇ ਜਿਹੇ ਉਹਦੀਆਂ ਖੜ ਜਾਣਗੇ। ਫਿਰ ਉਹਦੀ ਪ੍ਰੋਫਾਈਲ ਖੋਲ ਕੇ ਦੇਖ ਕੇ ਆਉਣਗੇ, ਦੇਖਾਂ ਹੋਰ ਵੀ ਕਿਤੇ ਸਵਾਦ ਹੈਗਾ ਕਿ ਨਹੀਂ। ਨਹੀਂ ਨਹੀਂ, ਸਵਾਦ ਹੈ ਨਹੀਂਗਾ, ਇੰਨੀ ਖਾਸ ਗੱਲ। ਤੂੰ ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਇਹ 'ਚ ਵੀ ਐਵੇਂ ਕਰਦੀ ਹੈ। ਸਾਰੇ ਦੇ ਸਾਰੇ ਹਰਾਮੀ ਹੋ ਪੂਰੇ। ਪ੍ਰੋਫਾਈਲ ਖੋਲ ਕੇ ਦੇਖਦੇ ਹੋ, ਕੁੜੀ ਰੋਂਦੀ ਹੋਵੇ, ਕੁੜੀ ਰੋਂਦੀ ਹੋਵੇ, ਥੱਲੇ ਕਮੈਂਟ ਕਰਨਗੇ ਜੀ ਤੁਸੀਂ ਕਿਉਂ ਰੋਈ ਜਾਂਦੇ, ਤੁਸੀਂ ਹੱਸਦੇ ਬਹੁਤ ਸੋਹਣੇ ਲੱਗਦੇ ਹੋ। ਮੁੰਡਾ ਰੋਂਦਾ ਹੋਵੇ, ਦੇਖ ਸਾਲਾ ਕਿਵੇਂ ਰੋਣ ਲੱਗਿਆ, ਜਲੂਸ ਕੱਢਣ ਲੱਗਿਆ ਇੰਸਟਾ ਤੇ। ਵੀਡੀਓ ਪਾਉਣੀ ਜ਼ਰੂਰੀ ਸੀ?
ਕੀ ਪਤਾ ਚੋਬਰ ਦੀ ਫੋਟੋ ਤੇ, ਕੀ ਪਤਾ ਚੋਬਰ, ਕੀ ਪਤਾ ਚੋਬਰ ਦੀ ਫੋਟੋ ਤੇ ਕਦ ਹੋ ਜਾ, ਕੀ ਪਤਾ ਚੋਬਰ, ਕੀ ਪਤਾ ਚੋਬਰ ਦੀ, ਕੀ ਪਤਾ ਚੋਬਰ ਦੀ।
ਕੀ ਪਤਾ ਚੋਬਰ ਦੀ ਫੋਟੋ ਤੇ ਕਦੋਂ ਹੋ ਜਾਣਾ ਰਿਪ ਰਿਪ ਕੁੜੇ। ਜਿਆਦੇ ਸ਼ੌਂਕ ਹੈ, ਉਹੀ ਥੱਲੇ ਆ ਜਾਓ ਕਾਸੇ ਦੇ। ਸਾਰੇ ਗੂੰ ਕੱਢਦੇ ਨੇ ਟ੍ਰੈਂਡ ਦਾ, ਗੂੰ ਨਹੀਂ ਕੱਢ ਦਿੰਦੇ ਹੈਗੇ। ਆਹ ਹਾਲ ਹੈ ਪੰਜਾਬ ਦੇ ਲੋਕਾਂ ਦਾ, ਆਹ ਹਾਲ ਹੈ, ਆਹ ਹਾਲ ਹੈ। ਤੁਸੀਂ ਦੇਖ ਲਓ, ਘਰਦਿਆਂ ਨੇ ਸੁੱਖਾਂ ਸੁੱਖੀਆਂ ਗੁਰਦੁਆਰੇ ਮੱਥੇ ਟੇਕੇ ਵੀ ਸਾਡਾ ਜਵਾਕ ਹੋਊਗਾ ਭਾਈ, ਸਾਡੇ ਜਵਾਕ ਹੋਣ ਵਾਲਾ ਤੰਦਰੁਸਤ ਹੋਵੇ, ਵਧੀਆ ਠੀਕ ਹੋਵੇ, ਤੇ ਜਵਾਕ ਦੇਖ ਲਓ ਇੰਸਟਾਗ੍ਰਾਮ ਤੇ ਟ੍ਰੈਂਡ ਬਣਾਈ ਬੈਠੇ ਨੇ। ਲੈ ਕੀ ਪਤਾ ਚੋਬਰ ਦੀ ਫੋਟੋ ਤੇ ਹੋ ਜਾਣਾ ਕਦ ਰਿਪ ਰਿਪ ਕੁੜੇ। ਸਾਰੇ ਕੀ ਪਤਾ ਚੋਬਰ ਦੀ ਫੋਟੋ ਤੇ ਕਦ ਹੋ ਜਾਣਾ ਰਿਪ ਰਿਪ ਕੁੜੇ। ਓਏ ਹੱਦ ਹੋ ਗਈ ਤੁਹਾਡੀ, ਓਏ ਗਾਣਾ ਤਾਂ ਚੱਜ ਦਾ ਲਾ ਲਓ, ਤੁਹਾਨੂੰ ਜ਼ਿਆਦੇ ਨਹੀਂ ਸ਼ੌਂਕ ਹੈਗਾ? ਕੀ ਪਤਾ ਚੋਬਰ ਦੀ ਫੋਟੋ ਤੇ ਕਦ ਹੋ ਜਾਣਾ ਰਿਪ ਰਿਪ ਕੁੜੇ, ਕੀ ਪਤਾ ਚੋਬਰ ਦੀ ਫੋਟੋ ਤੇ। ਬਾਹਲਾ ਵਧੀਆ ਗਾਣਾ ਨਾ, ਸਾਰੇ ਹੀ ਸਾਰੇ ਹੀ ਉਧਰ ਨੂੰ ਲੱਗ ਜਾਂਦੇ ਨੇ, ਜਿੱਧਰ ਨੂੰ ਮੂੰਹ ਚੱਕ ਕੇ ਤੁਰ ਪੈਂਦੇ ਨੇ। ਕੀ ਪਤਾ ਚੋਬਰ ਦੀ ਫੋਟੋ ਤੇ ਕਦ ਹੋ ਜਾਣਾ ਰਿਪ ਰਿਪ ਕੁੜੇ।
ਹਾਂ ਵੀ ਮੇਰੀ ਬੁਗੜੀ, ਕੀ ਕਰ ਰਹੇ ਹੋ?
ਨਾਰੀਅਲ ਪਾਣੀ ਪੀਂਦਾ ਪਿਆ।
ਨਾਰੀਅਲ ਪਾਣੀ ਪੀ ਰਹੇ ਹੋ? ਕੱਲੇ ਕੱਲੇ ਪੀ ਰਹੇ ਹੋ?
ਤੁਸੀਂ ਵੀ ਪੀ ਲਓ।
ਨਾ ਜੀ ਨਾ, ਪੀ ਲਓ, ਪੀ ਲਓ, ਕੋਈ ਨਹੀਂ, ਪੀ ਲਓ।
ਠੀਕ ਆ, ਮੈਂ ਪੀ ਲਾਂਗੀ ਫਿਰ।
ਪੀ ਲਾ, ਸਾਰਾ ਖਤਮ ਕਰ ਦੇ।
ਠੀਕ ਆ।
ਠੀਕ ਆ।
ਮਿੱਠਾ ਮਿੱਠਾ।
ਮਿੱਠਾ ਮਿੱਠਾ। ਅੱਛਾ ਜੀ।
ਹਾਂ।
ਚਲ ਪੀ ਲਓ ਛੇਤੀ ਛੇਤੀ।
ਹਾਂਜੀ ਮੇਰੀ ਬੁਗੜੀ, ਕੀ ਕਰਦਾ ਆ? ਉਹ ਤੂੰ ਅੰਨ੍ਹਾ ਗਾ ਵੀ ਤੇਰੇ ਮੂਹਰੇ ਤੈਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਕੀ ਕਰਦਾ। ਗਾਲ ਨਹੀਂ ਕੱਢਣੀ ਸਾਲਿਆ, ਗਾਲ ਨਹੀਂ ਕੱਢਣੀ। ਤੈਨੂੰ ਦੀਂਹਦਾ ਨਹੀਂ ਹੈਗਾ ਵੀ ਕੀ ਕਰਦੀ ਹੈਗੀ? ਹਾਂਜੀ ਮੇਰੀ ਬੁਗੜੀ, ਕੀ ਪੀਣਾ ਆ? ਅੱਗੋਂ ਬੁਗੜਾ ਵੀ ਦੇਖ ਲਓ, ਨਾਰੀਅਲ ਦਾ ਪਾਣੀ ਪੀਂਦਾ ਵਾ। ਉਹ ਨਾਰੀਅਲ ਦਾ ਪਾਣੀ ਹੈ, ਨਾਰੀਅਲ ਦਾ, ਨਾਰੀਅਲ ਦਾ, ਨਾਲੀ ਦਾ ਪਾਣੀ ਕਹੀ ਜਾਨੀ ਹੈ। ਚੰਗੇ ਭਲੇ ਇਨਸਾਨ ਪਿਆਰ ਦੇ ਵਿੱਚ ਤੋਤਲੇ ਹੋ ਕੇ, ਬੁਗੜੀ ਕਹਿੰਦੀ ਨਾਲੀਆਂ ਦਾ ਪਾਣੀ ਪੀਨੀ ਹੈ। ਉਹ ਨਾਰੀਅਲ ਦਾ ਪਾਣੀ ਹੈ, ਨਾਲੀਆਂ ਦਾ ਪਾਣੀ ਨਹੀਂ ਹੈਗਾ। ਨਾਨੀ ਤਾਨੀ ਨਾਨੀਆਂ ਮੈਂ ਉਈਆਂ ਮੌਜਾਂ ਕੋਨੀ ਨਾਨੀਆਂ ਕੋਨੀ ਨਾਨੀਆਂ ਨਾਲੀਆਂ ਦਾ ਪਾਣੀ ਪੀਨੀ ਆ। ਯਾਰ ਕਿਉਂ ਤੁਸੀਂ ਆਪਦੇ ਹੀ ਜਲੂਸ ਆਪ ਹੀ ਕਿਉਂ ਕਢਾਉਣੇ ਹੁੰਦੇ ਹੋ? ਨਾਰੀਅਲ ਦਾ ਪਾਣੀ ਹੈ, ਨਾਲੀਆਂ ਦਾ ਪਾਣੀ ਨਹੀਂ ਹੈਗਾ। ਬੁਗੜੇ ਦੀ ਵੀਡੀਓ ਨਾ ਪਾਇਆ ਕਰ, ਸਾਰੇ ਬੁਗੜੇ ਨੂੰ ਦੇਖਦੇ ਨੇ, ਤੈਨੂੰ ਕੋਈ ਨਹੀਂ ਦੇਖਦਾ।
ਅਰਸ਼ ਸਾਰੰਗੜਾ।
ਹਰਸ ਲਾਂਗੜਾ।
ਉਹ ਪੈਰ ਬਰਾਬਰ ਸਮਝੇ ਲਾਉਂਦਾ ਆ ਤੇ ਫਿਰਦਾ ਆ ਚੱਕੀ ਸੀ, ਜਿੰਨਾ ਚਿਰ ਤੇਰਾ ਫੁੱਫੜ ਜਿਉਂਦਾ ਬਾਂਹ ਪਾ ਕੇ ਤੇਰੇ ਰੱਖੀ।
ਵੀਰੇ, ਵੀਰੇ, ਲੱਤਾਂ ਚਾਹੇ 20-20 ਫੁੱਟ ਹੋਰ ਲੰਬੀਆਂ ਕਰ ਲੈ, ਪਰ ਰੱਬ ਦਾ ਵਾਸਤਾ ਆਹ ਕੰਮ ਛੱਡ ਦੇ ਯਾਰ। ਸਾਰੀ ਗਲਤੀ ਉਹ ਬੰਦੇ ਦੀ ਹੈ ਜਿਹਨੇ ਇਹਨੂੰ ਗੱਡੀ ਦੀ ਚਾਬੀ ਦਿੱਤੀ ਆ, ਇਹਦੀ ਕੋਈ ਗਲਤੀ ਨਹੀਂ। ਜਿਹਦੀ ਗੱਡੀ ਦੀ ਵੀ ਚਾਬੀ ਆ ਬਾਈ, ਇਹਨੂੰ ਬਾਹਰੋਂ ਲੌਕ ਕਰ ਦੇ ਯਾਰ, ਰੱਬ ਦਾ ਵਾਸਤਾ ਓਏ। ਜਾਂ ਤਾਂ ਇਹਦਾ ਫੋਨ ਖੋਹ ਲਓ। ਉਹ ਰੱਬ ਦਾ ਵਾਸਤਾ ਬਾਈ ਯਾਰ, ਅਸੀਂ ਤੇਰੇ ਲੰਬੀਆਂ ਲੱਤਾਂ ਵਾਲਾ ਕੰਮ ਜਰਿਆ ਨਹੀਂ ਹੁਣ। ਦੱਸ ਮੈਨੂੰ ਤੂੰ ਜਿਹੜਾ ਆਹ ਗਾਣਿਆਂ ਦਾ ਯਾਰ ਸਿੰਗਰ, ਸਿੰਗਰਾਂ ਦੀ ਕਿਉਂ ਰੋਟੀ ਬੰਦ ਕਰਨ ਨੂੰ ਫਿਰਦਾ ਯਾਰ ਤੂੰ? ਮੈਂ ਤਾਂ ਹੈਰਾਨ ਆ ਬਾਈ। ਲੱਤਾਂ ਚਾਹੇ ਫੁੱਟ ਫੁੱਟ ਹੋਰ ਲੰਬੀਆਂ ਕਰ ਲੈ, ਪਰ ਆਹ ਕੰਮ ਛੱਡ ਦੇ ਵੀਰੇ। ਅਸੀਂ ਦੁਨੀਆ ਤੇ ਬਹੁਤ ਕੁਝ ਦੇਖ ਲਿਆ, ਬਸ ਹੁਣ ਆਹ ਕੁਝ ਨਹੀਂ ਅਸੀਂ ਦੇਖ ਸਕਦੇ। ਯੋ ਬਲਕਾਰ ਸਿੰਘ ਦਾ। ਚਾਹੇ ਉੱਪਰ ਜਾ ਕੇ ਰੱਬ ਨਾਲ ਸਿੱਧੀ ਗੱਲਬਾਤ ਕਰ ਲੈ, ਇੰਨੀਆਂ ਲੱਤਾਂ ਲੰਬੀਆਂ ਕਰ ਲੈ, ਪਰ ਰੱਬ ਦਾ ਵਾਸਤਾ ਆਹ ਕਹਿਰ ਨਾ ਕਮਾ। ਸਾਡੇ ਫੋਨਾਂ ਦੇ ਸਪੀਕਰ ਖਰਾਬ ਕਰਤੇ ਤੈਂ ਯਾਰ, ਹੱਦ ਹੋ ਗਈ ਯਾਰ ਤੇਰੀ। ਬਲਕਾਰ ਸਿੰਘ ਯਾਰ। ਹਾਂ।
ਬਸ ਕਰ ਵੀਰੇ, ਅਸੀਂ ਉਹਨੂੰ ਕੁੱਟਣਾ ਜਿਹਨੇ ਤੈਨੂੰ ਗੱਡੀ ਦੀ ਚਾਬੀ ਦਿੱਤੀ ਆ। ਮਹਿਸੂਸ ਮੇਰੀ ਹੁੰਦੀ ਹੈ ਕਿ ਨਹੀਂ? ਟੈਟੂ ਦਿਖਾਉਂਦੀ ਹੈਗੀ। ਅੱਖਾਂ ਤੇ ਅੱਖਾਂ ਦੇਖੋ, ਕੀ ਕਰੀ ਜਾਂਦੇ ਹੋ ਤੁਸੀਂ? ਨਵਾਂ ਟੈਟੂ ਬਣਵਾਇਆ, ਉਹ ਟੈਟੂ ਦਿਖਾਉਂਦੀ ਹੈਗੀ। ਤੁਹਾਨੂੰ ਕੀ ਲੱਗਦਾ ਵੀ ਉਹ ਰੋਂਦੀ ਹੈ? ਨਾ ਨਾ, ਉਹ ਟੈਟੂ ਬਣਵਾਇਆ ਉਹਨੇ ਨਵਾਂ, ਦੇਖ ਲਓ ਬਾਂਹ ਦੇਖ ਲਓ ਉਹਦੀ ਕਿੱਡੀ ਬੰਦਿਆਂ ਵਰਗੀ ਬਾਂਹ ਹੈਗੀ, ਦੇਖ ਟੈਟੂ ਦਿਖਾਉਂਦੀ। ਹਾਂ, ਨਵਾਂ ਤਰੀਕਾ ਹੈਗਾ ਨਾਲੇ ਵੀ ਟੈਟੂ ਦੇਖ ਲਓ ਲੋਕੋ, ਟੈਟੂ ਦੇਖ ਲਓ। ਓਏ ਉਹ ਨਾ ਦੇਖੋ, ਰੋਂਦੀ ਨਹੀਂ, ਟੈਟੂ ਦਿਖਾਉਂਦੀ ਆ ਉਹ। ਉਹਨੇ ਨਵਾਂ ਟੈਟੂ ਬਣਵਾਇਆ, ਤੁਸੀਂ ਸਮਝਦੇ ਕਿਉਂ ਨਹੀਂ ਹੁੰਦੇ ਹੈਗੇ? ਉਹਦੇ ਮਗਰਮੱਛ ਵਾਲੇ ਹੰਝੂ ਦੇਖੀ ਜਾਂਦੇ ਹੋ। ਟੈਟੂ ਮੇਰਾ ਦੀਂਦਾ ਏ ਕਿ ਨਹੀਂ, ਦੱਸ ਦਿਲ ਨਾਲ ਸਲਾਹ ਕਰਕੇ। ਟੈਟੂ ਤਾਂ ਮੇਰੇ ਵੀ ਬਣਿਆ, ਮੇਰੇ ਤਾਂ ਪੁਰਾਣਾ ਬਣਾਇਆ ਹੋਇਆ, ਕਿਤੇ ਮੇਰੇ ਤੇ ਨਾ ਤਬਾ ਲਾ ਦਿਓ, ਤੁਹਾਨੂੰ ਦੱਸਾਂ ਗੱਲ ਮੈਂ। ਉਹਦਾ ਟੈਟੂ ਦੇਖੋ ਤੁਸੀਂ।
ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ?
ਹਾਂ। ਸੇਬ।
ਨਾਲੇ ਆਪ ਹੀ ਲਿਆ ਕੇ ਦਿੱਤੇ ਹੋਣਗੇ ਬਾਜ਼ਾਰੋਂ। ਉਹ ਸੇਬ ਖਾਂਦੀ ਆ, ਹੋਰ ਹੁਣ ਭਾਵੇਂ ਨਾ ਚੀਕੂ ਆ ਉਹ।
ਸੇਬ ਖਾ ਰਹੇ ਹੋ?
ਹਾਂ।
ਕੱਲੇ ਕੱਲੇ ਖਾਓਗੇ?
ਤੁਸੀਂ ਵੀ ਖਾ ਲਓ।
ਅਸੀਂ ਵੀ ਖਾ ਲਈਏ। ਲਿਆਓ ਜੀ।
ਖਾ ਲਓ।
ਹਾਂ।
ਉਹ ਭਾਵੇਂ ਨਾ ਬਰੇਟ ਵੀ ਆਰੀ ਵਾਲਾ ਚੱਕੀ ਫਿਰਦੇ ਹੈਗੇ ਕਿ ਲੱਕੜਾਂ ਵੱਢਣੀਆਂ ਨੇ ਉਹਦੇ ਨਾਲ ਤੁਸੀਂ। ਫਿਰ ਇੱਕ ਵਾਰੀ ਹਾਂਜੀ ਮੇਰੀ ਬੁੱਧੀ ਦਿੱਤੀ ਜਾਂਦੀ ਹੈ, ਉਹ ਉਧਰੋਂ ਬੁੱਧਰੀ, ਉਧਰੋਂ ਬੁੱਧਰੀ ਵੀ ਤੁਤਲੀ ਹੋ ਜਾਂਦੀ ਨੇ, ਉਧਰੋਂ ਨੇ ਤੇਰੀ ਥੋਤੀ ਹੁੰਦੀ ਤਾਂ ਤੇਰਾ ਤਾਜ਼ ਉਹਦਾ ਤਵਾ ਤਾ ਤਾ ਉਧਰੋਂ ਬੁੱਧਰੀ ਵੀ ਆਂਦੀ ਹੁੰਦੀ ਨੇ, ਕਹਿੰਦੀ ਮਿੱਠਾ ਨਾ ਐਦੂ ਵਧੀਆ ਤਾਂ ਜੇ ਕੋਈ ਤੋਤਲਾ ਬੋਲਦਾ ਹੁੰਦਾ ਉਹਨੂੰ ਦੇ ਦਿੰਦੇ, ਤੁਹਾਡੀ ਜ਼ਬਾਨ ਰੱਬ ਉਹਨਾਂ ਨੂੰ ਦੇ ਦਿੰਦਾ ਵੀ ਚਲੋ ਉਹ ਤਾਂ ਵਧੀਆ ਬੋਲ ਲੈਂਦੇ, ਤੁਸੀਂ ਚੰਗੇ ਭਲੇ ਹੋ ਕੇ ਵੀ ਮਿੱਠਾ ਨਾ ਨਾ।
ਵੇ ਮੈਂ ਗਾਨੀ ਤੂੰ ਐ ਛੱਲਾ।
ਗਾਨੀ ਤੂੰ ਆ ਛੱਲਾ। ਓਏ ਉਹ ਤੇਰੀ ਦੁੱਧਰੀ ਨੂੰ ਐਂ ਵੀ ਦੱਥ ਵੀ ਤੇਰੇ ਇੱਥੋਂ ਤਿੱਥੇ ਮਾਰੀ ਦੇ ਨੇ। ਸਾਰੀ ਦਿਹਾੜੀ ਉਹਨੂੰ ਹੀ ਪੁੱਛਦਾ ਰਹਿਣਾ ਵੀ ਆਹ ਕੀ ਸੀ, ਉਹਨੂੰ ਪੁੱਛ ਵੀ ਆਹ ਕੀ ਸੀ, ਆਹ ਛੱਲਾ ਆਹ ਨਹੀਂ ਹੁੰਦਾ ਛੱਲਾ, ਛੱਲਾ ਇਹਨੂੰ ਇਹਨਾਂ ਇਹਨਾਂ ਚ ਹੁੰਦਾ, ਇਹਨਾਂ ਚ ਛੱਲਾ ਨਹੀਂ ਹੁੰਦਾ, ਇਹ ਕੁਝ ਹੋਰ ਹੁੰਦਾ। ਬੁਦਰੀ ਨੂੰ ਆਹ ਕੁਝ ਵੀ ਸਿਖਾ ਦਿਆ ਕਰ, ਰੋਜ਼ ਉਹਨੂੰ ਪੁੱਛਦਾ ਰਹਿੰਦਾ ਵੀ ਕੀ ਖਾਂਦੇ ਤੀ ਬੁਦਰੀ, ਤੀ ਖਾਂਦੇ ਹੋ ਮਿੱਤਾਂ ਨਾ, ਉਧਰੋਂ ਬੁਦਰੀ ਜਾਨੀ ਥੱਲਾ ਥੱਲਾ ਆਹ ਹੁੰਦਾ ਤਾਂ ਹੁੰਦਾ। ਆਹ ਦੇਖ ਲਓ ਐਕਸ਼ਨ ਦੇਖ ਲਓ ਤੀਜਾ ਤਾਂ ਬੁੱਧੇ।
ਕਹਿੰਦੇ ਨਾ ਭੁੱਖ ਲੱਗਦੀ ਆ ਰਾਤ ਦੇ 2, ਖਾਣਾ ਵੀ ਉੱਪਰ ਪਿਆ ਹੁੰਦਾ ਵਾ, ਪਰ ਤੇਰੀ ਯਾਦ ਆਉਣੀ ਨਹੀਂ ਹਟਦੀ।
ਜਦੋਂ ਉਹਦੀ ਯਾਦ ਆਉਂਦੀ ਆ ਨਾ, ਨਾ ਭੁੱਖ ਲੱਗਦੀ ਐ ਤੇ ਨਾ ਨੀਂਦ ਆਉਂਦੀ ਐ। ਉਦਾਂ ਤਾਂ ਮੈਂ 9 ਵਜੇ ਰੋਟੀ ਖਾ ਕੇ ਪਈ ਸੀ ਤੇ ਹੁਣ ਮੇਰੀ 1-2 ਵਜੇ ਅੱਖ ਖੁੱਲ ਗਈ।
ਹੁਣ ਨਹੀਂ ਐ ਕਰਦੀ ਹੈਗੀ। ਕਿਹਦੀ ਯਾਦ ਆਉਂਦੀ ਹੈ ਤੈਨੂੰ? ਉਹ ਤਾਂ ਬੜੇ ਲੋਕਾਂ ਨੂੰ ਚੱਕੋ ਪਰੌਂਠਾ, ਚੱਕੋ ਪਰੌਂਠਾ, ਆਪ ਨੂੰ ਤੈਨੂੰ ਭੁੱਖ ਨਹੀਂ ਲੱਗਦੀ ਹੈਗੀ। ਕੀ ਗੱਲ ਹੋ ਗਈ ਪੁੱਤ? ਹਜੇ ਸੀਟ ਸਾਂਭ ਪਹਿਲਾਂ। ਉਹ ਤਾਂ ਬੜਾ ਲੋਕਾਂ ਨੂੰ ਚੱਕੋ ਸੰਤਰਾ, ਚੱਕੋ ਪਰੌਂਠਾ, ਤੇਰਾ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ। ਕਦੇ ਤੂੰ ਹੱਸੀ ਜਾਨੀ ਹੁੰਨੀ ਹੈ, ਕਦੇ ਤੂੰ ਰੋਈ ਜਾਨੀ ਹੁੰਨੀ ਹੈ, ਕਦੇ ਤੂੰ ਪਰੌਂਠੇ ਚਕਾਈ ਜਾਨੀ ਹੁੰਨੀ ਹੈ, ਜਿਵੇਂ ਤੇਰਾ ਢਾਬਾ ਖੋਲਿਆ ਹੁੰਦਾ। ਆਪ ਨੂੰ ਤੈਨੂੰ ਭੁੱਖ ਨਹੀਂ ਲੱਗਦੀ ਹੈਗੀ। ਲਵੇ ਡੱਬੇ ਵੀ ਧਰੀ ਬੈਠੀ ਆ ਵੀ ਮੈਨੂੰ ਭੁੱਖ ਨਹੀਂ ਲੱਗਦੀ। ਰਾਤ ਨੂੰ 2 ਵਜੇ ਵਜੇ ਮੇਰੀ ਅੱਖ ਖੁੱਲ ਗਈ। ਤੇਰੀ ਜਦੋਂ ਯਾਦ ਆਉਂਦੀ ਆ ਨਾ, ਨਾ ਭੁੱਖ ਲੱਗਦੀ ਆ ਤੇ ਨਾ ਨੀਂਦ ਆਉਂਦੀ ਆ। ਯਾਦ ਆਉਂਦੀ ਆ ਇਹਨੂੰ ਵੱਡੀ ਇਹਨੂੰ। ਜਲੂਸ ਤਾਂ ਬਹੁਤ ਕੱਢ ਲੈਣੀ ਐ। ਮੈਂ ਤਾਂ ਉਹ ਸੱਟ ਗਿਆ ਹੋਣਾ, ਉਹਨੂੰ ਪਤਾ ਵੀ ਤਾਂ ਲੋਕਾਂ ਨੂੰ ਪਰੌਂਠੇ ਖਵਾਈ ਜਾਂਦੀ ਐ, ਵੀ ਮੈਂ ਇਹ ਤੋਂ ਕੀ ਕਰਾਉਣਾਗਾ।
तो गाइज, ये है सिलेंडर, आपने तो कभी देखा नहीं होगा।
ये गाइस है सिलेंडर, आपने तो कभी नहीं देखा। हमने सिलेंडर तो देखा है, पर सिलेंडर पे भैंस बैठी पहली बार देखी है। कुछ भी इंस्टाग्राम पे पोस्ट कर दो, ये है सिलेंडर, तो आपने सिलेंडर तो नहीं देखा। हमने सिलेंडर तो देखा है, पर सिलेंडर पे भैंस बैठी पहली बार देखी है हमने। ਜੀ ਕੀ ਹਾਲ ਹੈ ਮਿੱਤਰੋ? ਜਿੰਨੇ ਵੀ ਜਾਣੇ ਆਪਣੀ ਵੀਡੀਓ ਦੇਖਣ ਆਏ, ਸਾਰਿਆਂ ਦਾ ਦਿਲੋਂ ਧੰਨਵਾਦ। ਜੇ ਤੁਸੀਂ ਵੀਡੀਓ ਸਾਰੀ ਦੇਖ ਲਈ ਆ ਤਾਂ ਕਮੈਂਟ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ, ਕਿਉਂਕਿ ਤੁਹਾਡਾ ਇੱਕ ਕਮੈਂਟ, ਤੁਹਾਡਾ ਇੱਕ ਸਬਸਕ੍ਰਾਈਬਰ ਆਪਣੀ ਜ਼ਿੰਦਗੀ ਬਦਲ ਸਕਦਾ। ਤੇ ਤੁਹਾਡਾ ਪਿਆਰ, ਤੁਸੀਂ ਪਿਆਰ ਉਦਾਂ ਹੀ ਬਹੁਤ ਦਿੰਦੇ ਹੋ, ਬਸ ਦਿਲੋਂ ਸਤਿਕਾਰ ਜੋ ਤੁਸੀਂ ਇਸ ਨਿਮਾਣੇ ਨੂੰ ਇੰਨਾ ਪਿਆਰ ਦਿੱਤਾ। ਤੇ ਇਦਾਂ ਹੀ ਇੰਜੋਏ ਕਰਦੇ ਰਹੋ। ਅੱਗੇ ਆਪਾਂ ਹੋਰ ਵੀ ਸੁਧਾਰ ਲੈ ਕੇ ਆਵਾਂਗੇ, ਥੋੜਾ ਜਿਹਾ ਹਜੇ ਕਰਾਂਗੇ ਸਿਸਟਮ, ਆਪਾਂ ਨੂੰ ਇੰਨਾ ਪਤਾ ਨਹੀਂ, ਤੁਹਾਨੂੰ ਪਤਾ ਹੈ, ਠੀਕ ਹੈ ਨਾ? ਬਾਕੀ ਸਾਰਿਆਂ ਨੂੰ ਲਵ you, ਇਦਾਂ ਹੀ ਪਿਆਰ ਬਣਾ ਕੇ ਰੱਖਿਓ। ਬਾਕੀ ਕੋਈ ਵੀਡੀਓ ਵਾਲੇ ਹੁੰਦੇ ਆ, ਮੈਨੂੰ ਭੇਜ ਦਿਆ ਕਰੋ, ਆਪਾਂ ਉਹਨਾਂ ਦਾ ਕਰ ਦਾਂਗੇ ਕੁੰਡਾ। ਓਏ, ਐਕਸ਼ਨ ਗਲਤ ਹੈ। ਚੰਗੇ ਭਲੇ ਗਾਣੇ ਦਾ ਜਲੂਸ ਕੱਢਣ ਲਈ ਮਿਲੋ ਹਰਸ ਲੰਗੜੇ ਨੂੰ।